ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Tractor car bazar ਦੇ ਵਿੱਚ। ਤੇ ਸਭ ਤੋਂ ਪਹਿਲਾਂ ਜਿਨ੍ਹਾਂ ਸੱਜਣਾ ਨੇ ਹਾਲੇ ਤੱਕ ਨਹੀਂ ਕੀਤਾ ਚੈਨਲ ਨੂੰ subscribe, ਸਭ ਤੋਂ ਪਹਿਲਾਂ ਕਰ ਲਓ ਚੈਨਲ ਨੂੰ subscribe, ਤਾਂ ਜੋ ਇਸ ਤਰ੍ਹਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ ਤੁਹਾਨੂੰ ਆਪਣੇ ਫੋਨ ਦੇ ਉੱਤੇ। ਨਾਲ ਦੀ ਨਾਲ ਹੀ ਕਰ ਲਓ ਆਪਣਾ ਹੈਲਪਲਾਈਨ ਨੰਬਰ ਨੋਟ। ਜੇਕਰ ਤੁਸੀਂ ਕੋਈ ਵੀ ਵਹੀਕਲ ਸੇਲ ਕਰਨਾ ਹੋਵੇ ਤੇ ਉਸ ਦੀਆਂ ਪੰਜ ਸੱਤ ਫੋਟੋਆਂ ਤੇ ਨਾਲ ਲੋੜੀਂਦੀ ਜਾਣਕਾਰੀ ਸਾਨੂੰ ਇਸ ਨੰਬਰ ਤੇ WhatsApp ਕਰ ਦਿਓ, ਆਪਾਂ ਤੁਹਾਡੀ ਐਡ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਰਾਂਗੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਲਈ ਲੈ ਕੇ ਆਏ ਜੀ ਬਿਲਕੁਲ ਵਾਜਬ ਕੀਮਤਾਂ ਦੇ ਉੱਤੇ ਟੌਪ ਕੁਆਲਿਟੀ ਦੀ ਮਸ਼ੀਨਰੀ। ਅੱਜ ਆਪਣੇ ਕੋਲੇ ਸੇਲ ਲਈ ਪਹੁੰਚੇ ਜੀ ਟੋਟਲ ਪੰਜ ਵਹੀਕਲ, ਜਿਨ੍ਹਾਂ ਦੇ ਵਿੱਚ ਤਿੰਨ ਹਨ ਗੱਡੀਆਂ, ਇੱਕ ਹੈ ਟਰਾਲੀ ਤੇ ਇੱਕ ਆਪਣੇ ਕੋਲ ਪਹੁੰਚਿਆ ਜੀ ਟਰੈਕਟਰ। ਗੱਡੀਆਂ ਦੇ ਵਿੱਚ ਆਪਣੇ ਕੋਲ ਪਹਿਲੀ ਗੱਡੀ ਹੈ ਜੀ Etios Liva Toyota company ਦੀ। ਨੰਬਰ ਦੋ ਤੇ ਆਪਣੇ ਕੋਲੇ ਪਹੁੰਚੀ ਹੈ ਜੀ maruti suzuki ਦੀ Alto L X I। Number ਤਿੰਨ ਤੇ ਆਪਣੇ ਕੋਲ ਹੈ Ritz diesel model. Number ਚਾਰ ਤੇ ਆਪਣੇ ਕੋਲੇ ਪਹੁੰਚੀ ਹੈ ਜੀ ਬਾਰਾਂ ਗੁਣਾ ਛੇ ਦੀ ਟਰਾਲੀ ਹੈਵੀ ਜੈਕ ਵਾਲੀ, ਤੇ ਨੰਬਰ ਪੰਜ ਦੇ ਉੱਪਰ ਆਪਣੇ ਕੋਲ ਜੀ Swaraj ਨੌਂ ਸੌ ਤਰੇਹਠ F E four by four tractor. ਬਿਲਕੁਲ ਵਧੀਆ ਸਾਫ਼ ਸੁਥਰੀ ਕੰਡੀਸ਼ਨ ਦੇ ਸਾਰੇ ਵਹੀਕਲ ਨੇ। ਆਓ ਕਰਦੇ ਹਾਂ ਗੱਲ ਇਹਨਾਂ ਬਾਰੇ ਡਿਟੇਲ ਦੇ ਵਿੱਚ। ਸਭ ਤੋਂ ਪਹਿਲਾਂ ਆਪਣੇ ਕੋਲ ਪਹੁੰਚੀ ਜੀ Etios Liva ਦੋ ਹਜ਼ਾਰ ਗਿਆਰਾਂ ਮਾਡਲ ਟੋਇਟਾ ਦੀ ਗੱਡੀ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਗੱਡੀ ਹੈ, ਬਲੈਕ ਕਲਰ ਹੈ, ਅਲਾਏ ਵੀਲ ਲੱਗੇ ਹੋਏ ਹੈ, ਸਾਫ਼ ਸੁਥਰਾ ਗੱਡੀ ਦਾ ਰੰਗ ਪੇਂਟ ਹੈ, ਨਾਲ ਦਾ ਗੱਡੀ ਦਾ ਰੰਗ ਪੇਂਟ ਹੈ, ਸਾਫ਼ ਸੁਥਰੇ ਵਧੀਆ ਚੰਗੀ ਕੰਡੀਸ਼ਨ ਦੇ ਟਾਇਰ ਹੈ। ਗੱਡੀ ਦੇ ਵਿੱਚ ਕੋਈ ਵੀ ਟੈਕਨੀਕਲ ਜਾਂ ਮਕੈਨੀਕਲ ਪ੍ਰੋਬਲਮ ਨਹੀਂ। ਮਾਲਕ ਵੀਰਾਂ ਦੇ ਵੱਲੋਂ ਗੱਡੀ ਦੇ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ। ਸਾਫ਼ ਸੁਥਰਾ ਗੱਡੀ ਦਾ ਸਾਰਾ ਇੰਟੀਰੀਅਰ ਹੈ, ਮਿਊਜ਼ਿਕ ਸਿਸਟਮ, ਏਸੀ, ਹੀਟਰ, ਸਾਰੇ ਦੇ ਸਾਰੇ ਫੀਚਰ ਵਰਕਿੰਗ ਦੇ ਵਿੱਚ ਹੈ। ਸਾਫ਼ ਸੁਥਰੇ ਗੱਡੀ ਦੇ ਵਿੱਚ ਸੀਟ ਕਵਰ ਲੱਗੇ ਹੋਏ ਆ, ਬਿਲਕੁਲ ਸੋਹਣੀ ਚਲਾਈ ਦੀ ਗੱਡੀ ਹੈ। ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ। ਇਹ ਜਿਹੜੀ ਗੱਡੀ ਹੈ ਇਹ ਤਰਨਤਾਰਨ ਏਰੀਆ ਦੇ ਵਿੱਚ ਖੜੀ ਹੈ ਤੇ ਮਾਲਕ ਹੋਰਾਂ ਨੇ ਗੱਡੀ ਦੀ ਡਿਮਾਂਡ ਰੱਖੀ ਹੈ ਦੋ ਲੱਖ ਤੇ ਪੰਜ ਹਜ਼ਾਰ ਰੁਪਏ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ। ਜਿਸ ਕਿਸੇ ਵੀਰ ਨੇ ਗੱਡੀ ਲੈਣੀ ਹੋਵੇ, ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਜਾ ਕੇ ਚਲਾ ਕੇ ਟੈਸਟ ਡਰਾਈਵ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਨੰਬਰ ਦੋ ਤੇ ਆਪਣੇ ਕੋਲੇ ਗੱਡੀ ਪਹੁੰਚੀ ਜੀ Alto L X I, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਇਹ ਵੀ ਗੱਡੀ ਬਲੈਕ ਕਲਰ ਦੇ ਵਿੱਚ ਹੈ। ਗੱਡੀ ਨੂੰ ਅਲਾਏ ਵੀਲ ਲੱਗੇ ਹੋਏ ਹੈ। ਗੱਡੀ ਦਾ ਜਿਹੜਾ ਰੰਗ ਪੇਂਟ ਹੈ ਸਾਰੇ ਦਾ ਸਾਰਾ ਨਾਲ ਦਾ ਹੈ, ਗੱਡੀ ਨੂੰ ਦੁਬਾਰਾ ਕਿਤੋਂ ਰੰਗ ਪੇਂਟ ਨਹੀਂ ਹੋਇਆ। ਸਾਫ਼ ਸੁਥਰਾ ਗੱਡੀ ਦਾ ਇੰਟੀਰੀਅਰ ਹੈ, ਏਸੀ, ਹੀਟਰ, ਮਿਊਜ਼ਿਕ ਸਿਸਟਮ, ਸਾਰੇ ਦੇ ਸਾਰੇ ਫੀਚਰ ਵਰਕਿੰਗ ਦੇ ਵਿੱਚ ਹੈ। ਗੱਡੀ ਦੇ ਵਿੱਚ ਕੋਈ ਵੀ ਟੈਕਨੀਕਲ ਜਾਂ ਮਕੈਨੀਕਲ ਪ੍ਰੋਬਲਮ ਨਹੀਂ। ਬਾਡੀ ਲਾਈਨ ਦੀ ਬਿਲਕੁਲ ਸਾਫ਼ ਸੁਥਰੀ ਗੱਡੀ ਹੈ, ਕਿਤੋਂ ਕੋਈ ਗਲੀ ਸੜੀ ਨਹੀਂ, ਕਿਤੋਂ ਕੋਈ ਲੱਗੀ ਨਹੀਂ ਹੋਈ। ਸਾਫ਼ ਸੁਥਰੇ ਗੱਡੀ ਦੇ ਟਾਇਰ ਹੈ, ਚਾਰੇ ਦੇ ਟਾਇਰ ਬਿਲਕੁਲ ਸੋਹਣੀ ਕੰਡੀਸ਼ਨ ਦੇ ਹੈ, ਕਿਤੋਂ ਕੋਈ ਕੱਟੇ ਫਟੇ ਨਹੀਂ। ਗੱਡੀ ਦੇ ਵਿੱਚ ਸੈਂਟਰ ਲੌਕ ਸਿਸਟਮ ਲੱਗਾ ਹੋਇਆ, ਸਾਫ਼ ਸੁਥਰੇ ਗੱਡੀ ਦੇ ਸੀਟ ਕਵਰ ਹੈ, ਸਾਫ਼ ਸੁਥਰਾ ਸਾਰੇ ਦਾ ਸਾਰਾ ਇੰਟੀਰੀਅਰ ਹੈ, ਮੈਟਿੰਗ ਵਗੈਰਾ ਗੱਡੀ ਦੇ ਵਿੱਚ ਹੋਈ ਹੋਈ ਹੈ। ਸੈਕੰਡ ਓਨਰ ਗੱਡੀ ਹੈ, ਬਿਲਕੁਲ ਸਾਫ਼ ਸੁਥਰੀ ਚਲਾਈ ਦੀ, ਮਾਲਕ ਵੀਰਾਂ ਦੇ ਨੂੰ ਗੱਡੀ ਦੀ ਚਲਾਈ ਦੀ ਪੂਰੀ ਫੁੱਲ ਗਾਰੰਟੀ ਹੈ। ਇਹ ਜਿਹੜੀ ਗੱਡੀ ਹੈ ਇਹ ਲੁਧਿਆਣਾ ਟਿੱਬਾ ਰੋਡ ਵਿਖੇ ਖੜੀ ਹੋਈ ਹੈ ਤੇ ਮਾਲਕ ਵੀਰਾਂ ਨੇ ਗੱਡੀ ਦੀ ਡਿਮਾਂਡ ਰੱਖੀ ਹੈ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜਿਸ ਕਿਸੇ ਵੀਰ ਨੇ ਗੱਡੀ ਲੈਣੀ ਹੋਵੇ, ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਜਾ ਕੇ ਚਲਾ ਕੇ ਟੈਸਟ ਡਰਾਈਵ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ।
ਇਸ ਤੋਂ ਅੱਗੇ ਆਪਣੇ ਕੋਲੇ ਪਹੁੰਚੀ ਜੀ maruti suzuki Ritz diesel model ਗੱਡੀ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ, ਬਿਲਕੁਲ ਸਾਫ਼ ਸੁਥਰੀ ਚਲਾਈ ਦੀ, ਸਾਫ਼ ਸੁਥਰਾ ਗੱਡੀ ਦਾ ਰੰਗ ਪੇਂਟ ਹੈ, ਕਿਤੋਂ ਵੀ ਗੱਡੀ ਦਾ ਰੰਗ ਪੇਂਟ ਖਰਾਬ ਨਹੀਂ ਹੋਇਆ, ਦੁਬਾਰਾ ਗੱਡੀ ਨੂੰ ਕੋਈ ਰੰਗ ਪੇਂਟ ਨਹੀਂ ਹੋਇਆ। ਸਾਫ਼ ਸੁਥਰੇ ਗੱਡੀ ਦੇ ਚਾਰੇ ਟਾਇਰ ਹੈ, ਕਿਤੋਂ ਕੋਈ ਕੱਟ ਨਹੀਂ, ਕਿਤੋਂ ਕੋਈ ਖਰਾਬ ਨਹੀਂ ਹੋਏ, ਬਿਲਕੁਲ ਸਾਫ਼ ਸੁਥਰਾ ਗੱਡੀ ਦਾ ਸਾਰੇ ਦਾ ਸਾਰਾ ਇੰਟੀਰੀਅਰ ਹੈ। ਏਸੀ, ਹੀਟਰ, ਮਿਊਜ਼ਿਕ ਸਿਸਟਮ ਸਾਰੇ ਫੀਚਰ ਵਰਕਿੰਗ ਦੇ ਵਿੱਚ ਹੈ। ਗੱਡੀ ਨੂੰ ਵਧੀਆ ਸੀਟ ਕਵਰ ਲੱਗੇ ਹੋਏ ਹੈ। ਮਾਲਕ ਵੀਰਾਂ ਦੇ ਵੱਲੋਂ ਗੱਡੀ ਦੀ ਚਲਾਈ ਦੀ ਪੂਰੀ ਫੁੱਲ ਗਾਰੰਟੀ ਹੈ। ਗੱਡੀ ਦੇ ਵਿੱਚ ਕੋਈ ਵੀ ਟੈਕਨੀਕਲ ਜਾਂ ਮਕੈਨੀਕਲ ਪ੍ਰੋਬਲਮ ਨਹੀਂ, ਇੰਜਨ ਗੇਅਰ ਸਭ ਕੁਝ ਓਕੇ ਹੈ। ਨਾਨ ਐਕਸੀਡੈਂਟਲ ਗੱਡੀ ਹੈ, ਤਕਰੀਬਨ ਅੱਸੀ ਪੈਸੇ ਦੇ ਕਰੀਬ ਗੱਡੀ ਦੇ ਚਾਰੇ ਟਾਇਰ ਹੈ, ਵਾਈਟ ਕਲਰ ਦੇ ਵਿੱਚ ਹੈ, ਪੰਜਾਬ ਨੰਬਰ ਹੈ। ਗੱਡੀ ਦੀਆਂ ਦੋਵੇਂ ਕੀਆਂ ਅਵੇਲੇਬਲ ਨੇ। ਲੈਣ ਦੀ ਬਿਲਕੁਲ ਸਾਫ਼ ਸੁਥਰੀ ਗੱਡੀ ਹੈ, ਕਿਤੇ ਕੋਈ ਲੱਗੀ ਨਹੀਂ, ਕਿਤੇ ਕੋਈ ਗਲੀ ਸੜੀ ਨਹੀਂ, ਬਿਲਕੁਲ ਵਧੀਆ ਚਲਾਈ ਦੀ ਗੱਡੀ ਹੈ। ਇਹ ਜਿਹੜੀ ਗੱਡੀ ਹੈ ਇਹ ਪਠਾਨਕੋਟ ਬਾਈਪਾਸ ਲਾਗੇ ਜਲੰਧਰ ਵਿਖੇ ਖੜੀ ਹੈ ਤੇ ਮਾਲਕ ਵੀਰਾਂ ਨੇ ਗੱਡੀ ਦੀ ਡਿਮਾਂਡ ਰੱਖੀ ਹੈ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜਿਸ ਕਿਸੇ ਵੀਰ ਨੇ ਗੱਡੀ ਲੈਣੀ ਹੋਵੇ, ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਜਾ ਕੇ ਚਲਾ ਕੇ ਟੈਸਟ ਡਰਾਈਵ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਇਸ ਤੋਂ ਅੱਗੇ ਆਪਣੇ ਕੋਲੇ ਪਹੁੰਚੀ ਜੀ ਜੈਕ ਵਾਲੀ ਟਰਾਲੀ ਬਾਰਾਂ ਗੁਣਾ ਛੇ ਫੁੱਟੀ, ਜਿਹੜੀ ਕਿ ਸਿੰਗਲ ਟਾਇਰ ਦੇ ਵਿੱਚ ਹੈ। ਢਾਈ ਫੁੱਟ ਟਰਾਲੀ ਦੇ ਉੱਪਰ ਵਿੱਡ ਲੱਗਿਆ ਹੋਇਆ, ਕੜੇ ਵਾਲੇ ਟਰਾਲੀ ਦੇ ਰਿਮ ਹੈ, ਚਾਰ ਇੰਚੀ ਟਰਾਲੀ ਨੂੰ ਹਿੱਸਾ ਲੱਗਿਆ ਹੋਇਆ। ਨਵਾਂ ਜੈਕ ਹੈ, ਬਿਲਕੁਲ ਵਧੀਆ ਸਾਫ਼ ਸੁਥਰਾ ਟਰਾਲੀ ਦਾ ਫਰਸ਼ ਹੈ, ਵਧੀਆ ਚਲਾਈ ਦੀ ਟਰਾਲੀ ਹੈ। ਟਰਾਲੀ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਫਾਲਟ ਨਹੀਂ, ਬਿਲਕੁਲ ਸਮੂਥ ਚਲਾਈ ਹੈ। ਟਰਾਲੀ ਦੇ ਉੱਪਰ ਬਾਡੀ ਤੋਂ ਇਲਾਵਾ ਐਕਸਟਰਾ ਵਿੱਡ ਵੀ ਲੱਗਾ ਹੋਇਆ ਜੋ ਕਿ ਜਾਲੀ ਵਾਲਾ। ਦੋ ਹਜ਼ਾਰ ਤੇਈ ਮਾਡਲ ਯਾਨੀ ਕਿ ਲੇਟੈਸਟ ਹੁਣੇ ਹੀ ਟਰਾਲੀ ਤਿਆਰ ਕੀਤੀ ਗਈ ਹੈ। ਬਿਲਕੁਲ ਸਾਫ਼ ਸੁਥਰਾ ਫਰਸ਼ ਹੈ, ਜਿੰਨੇ ਵੀ ਟਾਇਰ ਹੈ ਬਿਲਕੁਲ ਸਾਫ਼ ਸੁਥਰੇ ਹੈ, ਕਿਤੋਂ ਕੋਈ ਕਟੇ ਫਟੇ ਨਹੀਂ, ਕੋਈ ਕੱਟ ਨਹੀਂ ਟਾਇਰਾਂ ਦੇ ਵਿੱਚ। ਇਹ ਜਿਹੜੀ ਟਰਾਲੀ ਹੈ ਇਹ ਫਿਰੋਜ਼ਪੁਰ ਏਰੀਏ ਦੇ ਵਿੱਚ ਖੜੀ ਹੈ ਤੇ ਪਿੰਡ ਲੱਖੋ ਕੇ ਬਰਾਂ ਵਿਖੇ, ਤੇ ਮਾਲਕ ਵੀਰਾਂ ਨੇ ਟਰਾਲੀ ਦੀ ਡਿਮਾਂਡ ਰੱਖੀ ਹੈ ਇੱਕ ਲੱਖ ਤੇ ਅੜਤਾਲੀ ਹਜ਼ਾਰ ਰੁਪਏ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜਿਸ ਕਿਸੇ ਵੀਰ ਨੇ ਇਹ ਟਰਾਲੀ ਲੈਣੀ ਹੋਵੇ, ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਜਾ ਕੇ ਚੈੱਕ ਕਰਕੇ ਟਰਾਲੀ ਨੂੰ ਖਰੀਦ ਸਕਦੇ ਹੋ। ਸਭ ਤੋਂ ਲਾਸਟ ਦੇ ਵਿੱਚ ਆਪਣੇ ਕੋਲੇ ਪਹੁੰਚਿਆ ਜੀ Swaraj ਨੌ ਸੌ ਤਰੇਹਠ F E four by four tractor, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ, ਬਿਲਕੁਲ ਘੱਟ ਚੱਲਿਆ ਹੋਇਆ ਟਰੈਕਟਰ ਹੈ। ਪਚਾਨਵੇਂ ਪੈਸੇ ਤਕਰੀਬਨ ਟਰੈਕਟਰ ਦੇ ਟਾਇਰ ਪਏ ਹੈ, ਸਿਰਫ ਤੇ ਸਿਰਫ ਛੇ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਹੈ। ਟਰੈਕਟਰ ਦੇ ਇੰਜਨ ਗੇਅਰ ਦੀ ਮਾਲਕ ਵੀਰਾਂ ਦੇ ਵੱਲੋਂ ਪੂਰੀ ਫੁੱਲ ਗਾਰੰਟੀ ਹੈ। ਬਿਲਕੁਲ ਸਾਫ਼ ਸੁਥਰਾ ਟਰੈਕਟਰ ਹੈ। ਟਰੈਕਟਰ ਦੇ ਵਿੱਚ ਕੋਈ ਵੀ ਟੈਕਨੀਕਲ ਜਾਂ ਮਕੈਨੀਕਲ ਪ੍ਰੋਬਲਮ ਨਹੀਂ। ਟਰੈਕਟਰ ਦੇ ਉੱਪਰ ਫਾਈਬਰ ਹੁੱਡ ਲੱਗਾ ਹੋਇਆ ਤੇ ਅੱਗੇ ਵੇਟ ਲੱਗੇ ਹੋਏ ਆ। ਬਿਲਕੁਲ ਵਧੀਆ ਸੋਹਣੀ ਚਲਾਈ ਹੈ, ਸਾਫ਼ ਸੁਥਰਾ ਟਰੈਕਟਰ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ। ਟਰੈਕਟਰ ਦਾ ਪਲੇਟਫਾਰਮ ਹੈ, ਸਾਈਡ ਗੇਅਰ ਵੇਰੀਐਂਟ ਹੈ, ਪਾਵਰ ਸਟੀਅਰਿੰਗ ਹੈ, ਬਿਲਕੁਲ ਸੋਹਣੀ ਚਲਾਈ ਦਾ ਟਰੈਕਟਰ ਹੈ। ਇਹ ਜਿਹੜਾ ਟਰੈਕਟਰ ਹੈ ਇਹ ਮੋਗਾ ਏਰੀਆ ਦੇ ਵਿੱਚ ਖੜਾ ਹੈ ਤੇ ਮਾਲਕ ਵੀਰਾਂ ਨੇ ਟਰੈਕਟਰ ਦੀ ਡਿਮਾਂਡ ਰੱਖੀ ਹੈ ਅੱਠ ਲੱਖ ਤੇ ਪੈਂਤੀ ਹਜ਼ਾਰ ਰੁਪਏ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਜਾ ਕੇ ਚਲਾ ਕੇ ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ।
ਅੰਤ ਦੇ ਵਿੱਚ ਇੱਕ ਜ਼ਰੂਰੀ ਬੇਨਤੀ ਕਿ ਕੋਈ ਵੀ ਵਹੀਕਲ ਲੈਣ ਤੋਂ ਪਹਿਲਾਂ ਉਹਨਾਂ ਦੇ ਡਾਕੂਮੈਂਟਾਂ ਦੀ ਵੈਰੀਫਿਕੇਸ਼ਨ ਚੰਗੀ ਤਰ੍ਹਾਂ ਕਰ ਲਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦੋਸਤੋ, ਵੀਡੀਓ ਨੂੰ ਕਰ ਦਿਓ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਸ਼ੇਅਰ, ਤਾਂ ਜੋ ਉਹ ਵੀ ਇਸ ਵੀਡੀਓ ਤੋਂ ਲੈ ਸਕਣ ਵੱਧ ਤੋਂ ਵੱਧ ਲਾਹਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅੱਗੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕੁਝ ਹੋਰ ਖੇਤੀਬਾੜੀ ਤੇ ਆਵਾਜਾਈ ਦੇ ਵਿਕਾਊ ਸੰਦਾਂ ਦੇ ਨਾਲ। ਤਦ ਤੱਕ ਲਈ ਧੰਨਵਾਦ, ਦਿਓ ਜੀ ਆਗਿਆ, ਸਤਿ ਸ਼੍ਰੀ ਅਕਾਲ ਜੀ।